ਸਤਿ ਸ੍ਰੀ ਅਕਾਲ ਮੇਰੇ ਸਾਰੇ ਵੀਰਾਂ ਭਰਾਵਾਂ ਨੂੰ। ਅੱਜ ਮਿਲਦੇ ਹਾਂ ਤੁਹਾਨੂੰ ਇੱਕ ਨਵੀਂ ਵੀਡੀਓ ਨਾਲ ਆਪਾਂ। ਅੱਜ ਚੱਲਦੇ ਹਾਂ ਜੀ ਆਪਾਂ ਡੈਮੋ ਤੇ। ਆਪਾਂ ਲੈ ਕੇ ਚੱਲਦੇ ਹਾਂ 50 turbo pro. ਆਹ ਦੇਖੋ ਬਈ, 50 turbo pro 15+15। ਅੱਜ ਆਪਾਂ ਡੈਮੋ ਦਾ ਇਹਨੂੰ ਚਲਾਉਣਾ ਆਪਾਂ ਸੁਪਰ ਸੀਡਰ ਤੇ। ਅੱਜ ਮੇਰੇ ਮੰਗਵਾਲ ਪਿੰਡ ਹੈ, ਆਪਾਂ ਉੱਥੇ ਚਲਾਉਣਾ ਹੈ ਅੱਜ। ਦੇਣੀ ਹੈ ਕੋਈ ਕੀ ਬਣਦਾ ਅੱਗੇ ਜਾ ਕੇ, ਕਿਹੜਾ ਸੁਪਰ ਸੀਡਰ ਹੈ ਕਿ ਰੋਟਾਵੇਟਰ ਹੈ, ਬਾਣ ਤੇ ਤਵੀਆਂ ਤੇ ਚਲਾਉਣਾ, ਕਲਟੀਵੇਟਰਾਂ ਤੇ ਚਲਾਉਣਾ ਹੈ। ਤੇ ਮਿਲਦੇ ਹਾਂ ਤੁਹਾਨੂੰ ਅੱਗੇ ਜਾ ਕੇ। ਤੇਲ ਤੂਲ ਪਵਾ ਲਈਏ ਆਪਾਂ, ਲਾਲਚ ਲੱਗੀ ਪਈ ਹੈ ਸੂਈ। ਤੇ ਠੀਕ ਹੈ ਬਾਈ ਜੀ, ਮਿਲਦੇ ਹਾਂ ਤੁਹਾਨੂੰ ਅੱਗੇ ਜਾ ਕੇ। ਬਹੁਤ ਭੱਜਦਾ ਬਾਬੇ, ਬਹੁਤ। ਅੱਜ ਤੁਹਾਨੂੰ ਇਹਦੀ ਦਿਖਾਉਣੇ ਆ ਪਰਫਾਰਮੈਂਸ। ਆਸੇ ਕਰ ਲਾ ਪੰਜ ਬੰਦੇ ਮਾਂ। ਲਓ ਬਾਬਿਓ, ਪਹੁੰਚ ਗਏ ਆਪਾਂ ਬਾਈਆਂ ਦੇ ਪਿੰਡ ਤੇ ਆਹ ਚਲਾਵਾਂਗੇ ਆਪਾਂ ਅੱਜ। ਹੁਣ ਆਪਾਂ ਦਿਖਾ ਦਿੰਦੇ ਹਾਂ ਇਹ 'ਚ ਆਪਾਂ ਬਸ ਇਕੱਲਾ ਇਹ 'ਚ ਨਾ ਤਾਂ ਕੋਈ ਟਾਇਰਾਂ ਦੀ ਹਵਾ ਘੱਟ ਕਰੀ ਹੈ, ਕੁਛ ਨਹੀਂ ਆਪਾਂ ਛੇੜਿਆ। ਬਾਅਦ ਚ ਅਗਲਾ ਲੋਕ ਸੌ ਕੁਛ ਆਂਦਾ ਇਹਦਾ ਉਹ ਕਰਿਆ ਹੋਊਗਾ, ਤੁਸੀਂ ਚੈੱਕ ਕਰ ਲਓ। ਆਹ ਦੇਖੋ, ਗਵਰਨਰ ਦੀਆਂ ਸੀਲਾਂ ਵੀ ਨਾਲ ਦੀਆਂ, ਨਾ ਕੋਈ ਤੇਲ ਨਾ ਕੋਈ ਰੇਸ। ਚੈੱਕ ਕਰ ਸਕਦੇ ਹੋ ਤੁਸੀਂ। ਆਹ ਦੇਖੋ, ਬਿਲਕੁਲ ਨਾਲ ਦੀਆਂ ਚੀਜ਼ਾਂ, ਕੋਈ ਵੀ ਆਪਾਂ ਛੇੜ ਛਾੜ ਨਹੀਂ ਕਰੀ ਇਹਦੇ ਨਾਲ। ਜਿੰਨੀ ਕੰਪਨੀ ਦੀ 45 50 ਪੁਆਇੰਟ ਹਵਾ ਆਉਂਦੀ ਹੈ ਟਾਇਰਾਂ 'ਚ, ਉਹੀ ਹਵਾ 'ਤੇ ਚਲਾਵਾਂਗੇ। ਅਤੇ ਨਾ ਕੋਈ ਲਿਫਟ ਦੀ ਕੁਛ ਵੀ। ਜਿਵੇਂ ਟਰੈਕਟਰ ਆਪਣਾ ਖੜ੍ਹਾ ਸੀ, ਆਪਾਂ ਤਾਂ ਕੱਪੜਾ ਵੀ ਨਹੀਂ ਮਾਰਿਆ ਇਹ 'ਤੇ, ਜਿਵੇਂ ਖੜ੍ਹਾ ਸੀਗਾ ਉਵੇਂ ਹੀ ਲਿਆ ਕੇ। ਵੈਸਾ ਕੱਪ ਵੀ ਹਜੇ ਤੱਕ ਖੋਲ੍ਹਿਆ ਨਹੀਂ ਆਪਾਂ। ਆਹ ਦੇਖੋ, ਮਿੱਟੀ ਮੁੱਟੀ ਰਾਹ 'ਚ ਗਾਰਾ ਵੀ ਪੈ ਗਿਆ ਅਤੇ ਕੱਪ ਵੀ ਆਪਾਂ ਖੋਲ੍ਹਿਆ ਨਹੀਂ ਗਾ, ਇਹਨੂੰ ਖੋਲ੍ਹਾਂਗੇ ਵੈਸੇ ਆਪਾਂ ਇਹਨੂੰ ਬਸ ਜਦੋਂ PTO ਪਾਈ ਬਾਈ ਜਾਂਦੇ ਸੁਪਰ ਸੀਡਰ ਚਲਾਵਾਂਗੇ ਆਪਾਂ, ਸੁਪਰ ਸੀਡਰ 'ਤੇ ਚੈੱਕ ਕਰਨਾ ਇਹਨੂੰ। ਅਤੇ ਕਹਿੰਦੇ ਬਾਈ ਆ ਗਏ, ਬਸ ਕਰ ਦਈਏ ਸ਼ੋਅ ਥੱਲੇ। ਲਓ ਬਾਬੇ, ਮਿਲਦੇ ਆ ਹੁਣ ਬਾਣ 'ਚ ਆਪਾਂ, ਕੀ ਬਣਦਾ। ਉਹ ਬਾਬੇ ਜੋੜ ਲਿਆ ਆਪਾਂ ਸੁਪਰ ਸੀਡਰ, ਚੱਕੀ ਦਾ ਪੂਰਾ।
ਨੱਚਦਾ ਹੀ ਫਿਰਦਾ। ਹੁਣ ਬਣਦੀ ਹੈ ਗੱਲ ਕੇ?
ਦੂਜੇ ਚ ਲਾਇਆ, ਦੂਜਾ ਲਊ ਹੁਣ ਉਹ ਵੀ ਪਹਿਲਾ ਜਾਂ ਪਹਿਲੀ ਆ।
ਅੱਛਾ, ਉਹ ਬਾਬੇ ਉਹ ਪਰਾਲੀ ਪਰੂਲੀ ਦਾ ਖਤਮ ਹੀ ਕਰਤੀ, ਕਿੱਧਰ ਗਈ? ਕਿਹੜਾ ਗੇਅਰ ਹੈ ਜੀ? ਕਿਹੜਾ ਗੇਅਰ ਕਿਹੜਾ ਹੈ? ਗੇਅਰ ਕਿਹੜਾ ਲਾ ਰੱਖਿਆ? ਗੇਅਰ ਕਿਹੜਾ ਲਾ ਰੱਖਿਆ? ਦੂਜਾ ਲੋ, ਪਹਿਲਾ ਲੋ। ਕੋਈ ਚੱਕਰ ਮੈਚ ਨਹੀਂ ਕਰਦੇ।
ਹੁਣ ਸਹੀ ਆ ਇੱਥੇ 2000 ਚੱਕਰ ਸਹੀ ਆ।
ਲੋ ਬਾਬੇ ਉਹ ਟਰੈਕਟਰ ਨਾਲੇ ਦਾ ਕਰਦੇ ਨਹੀਂ ਕਿਸੇ ਦੇ ਚੱਕਰ ਮੈਚ ਆ ਵੀ ਲਿਆਰੇ ਲਿਆ ਰੱਖਿਆ ਕਹਿੰਦੇ। ਆ ਲੱਗਿਆ ਹੋਇਆ, ਲੱਗਿਆ ਹੋਇਆ।
ਮਗਰ ਦੇਖ
ਹੁਣ ਦੇਖੋ ਮਿੱਟੀ ਕਿੰਨੀ ਚੱਲਦੀ ਹੈ।
ਆ ਦੇਖ ਇਹਨਾਂ ਨੇ
ਹੁਣ ਤਾਂ ਓਕੇ ਬਈ।
ਦੇਖ ਇਧਰੋਂ ਕਰਾ। ਆਹ ਦੇਖ ਲੈ,
ਆਈ ਆਂ ਦੋ, ਆਈ ਆਂ ਦੋ।
ਮੈਂ ਵੀ ਜੋ ਕੇ ਦੇਖਦਾ ਨਾ ਵੀ ਕੀ ਕਰਦਾ।
ਹੁਣ ਚੱਕ।
ਕੋਈ ਲੱਗਣ ਦੇ, ਲੱਗਣ ਦੇ। ਲਾਡੀ ਵੀ ਬਾਹੂਗਾ, ਦੇਖੂਗਾ ਜਦੋਂ ਆਊਗਾ ਉਹ ਵੀ।
ਹਾਂ,
ਹਾਂ, ਉਹਦੇ ਵੀ ਹਾਲੈਂਡ ਹੈ।
ਪੂਰੀ ਕਰਾਹੇ ਜਿੰਨੀ ਮਿੱਟੀ ਜਾਈ ਜਾਂਦੀ ਹੈ।
ਦੇਖ ਲੈ, ਬਹੁਤ ਜ਼ਿਆਦਾ ਹੈ, ਬਹੁਤ ਹੈ।
ਆਹ ਮਿੱਟ ਬਹੁਤ ਆ ਬਈ, ਏਦੂ ਵੱਧ ਫਿਰ ਹੱਥ
150 ਤੱਕ ਚੱਕਰ ਤੋੜ ਕੇ ਚੱਲੀ ਜਾਂਦਾ।
ਚੱਲੀ ਜਾਣ ਦੇ, ਆਪਾਂ ਤਾਂ ਦੇਖਣਾ ਹੈ, ਚੱਕਰ ਤਾਂ ਨਹੀਂ ਮਰਿਆ ਹੋ ਜਾਣਗੇ।
ਹਾਂ, ਚੱਕਰ ਤਾਂ ਮੈਚ ਕਰਨੇ ਪੈਣਗੇ ਆਪਣੇ ਇੱਕ ਵਾਰੀ।
ਜਿੱਥੇ ਆਪਾਂ ਬੀਜਣੀ ਆ ਤਾਂ ਇੱਥੇ ਬੀਜਣੀ ਆ ਯਾਰ, ਉਰੇ ਬੀਜਣੀ ਆ।
ਹਾਂ,
ਇਹ ਤਾਂ ਆਪਾਂ ਊਂ ਦੇਖਦੇ ਆ।
ਹੁਣ ਤਾਂ ਬਹੁਤ ਧੱਕਾ ਕਰਕੇ ਵੇਹਣੇ ਆ।
ਹਾਂ, ਧੱਕਾ ਕਰਕੇ ਦੇਖਦੇ ਆ ਤਾਂ। ਪਹਿਲੇ ਲੋਚ ਹੈ। ਹਾਂ, ਪੂਰੀ ਛਿੱਟੀ ਹੋਇਆ ਲੈਫਟ ਦੋਵੇਂ ਸਾਈਡ।
ਪਹਿਲਾ ਲੋ ਆ ਬਿਓ।
ਹੁਣ ਪੱਟ ਕੇ ਦੇਖ ਪ੍ਰਦੀਪ, ਹੁਣ ਕਰੀਪਰ ਚਲਾ ਝੂਟੇ
ਇੱਕ ਮੈਚ ਨਾ ਪਹਿਲਾ ਚਲਾ। ਚਲੋ
ਐ ਜੇ ਕਰਦਾ ਪ੍ਰਦੀਪ ਐ। ਇਹਦਾ ਜਮੀ ਹੌਲੀ ਆ। ਅੱਜ ਨਾ ਇਹਦਾ ਕਿ ਚੌਥਾ ਉਹ ਕਰਚਿਆਂ ਜੇ ਕਰੂਗਾ। ਆਓ ਲੈ ਲਾ ਕੰਮ। ਮਿੱਟਾ ਬਹੁਤ ਆ, ਬਹੁਤ ਮਿੱਟਾ ਮੂਹਰੇ ਭਰਿਆ ਪਿਆ।
ਸਫਾਈ ਚੈੱਕ ਕਰੋ।
ਆਹ ਦੇ ਮਾਮਾ ਪਲਾਸਟਰ ਕਰਿਆ, ਬਿੱਲ ਕੱਢ ਲਈ ਹਲਾਉਣ ਵਾਲੇ। 4x4 ਲੱਗਿਆ ਹੋਇਆ।
ਹਾਂ, ਹੋਰੇ ਹੋਰ ਲੱਗਿਆ ਜੀ। ਜਾਣ ਦੋ, ਜਾਣ ਦੋ, ਨੱਪਣਾ ਕਲੱਚ ਵੈਸੇ।
ਜਾਈ ਜਾਂਦੇ, ਜਾਈ ਜਾਂਦੇ।
2-300 ਤੋੜਦਾ, 2 ਤੋੜ। ਲਓ ਬਈ, ਪਰਾਲੀ ਚ ਕੱਢ ਕਿੱਧਰ ਲਾ ਲਿਆ ਹੁਣ। ਉਸ ਤੋਂ ਆਪੇ ਥੋੜੇ ਰੋਟਾਵੀਟਰ ਦੇ ਚੱਕਰ ਆ, ਉਹ ਨਹੀਂ ਮੈਚ ਕਰਦੇ। ਤੇ ਜਦੋਂ ਆਪਾਂ ਛੋਟਾ ਐਸਆਰ ਗੇਅਰ ਲਾ ਲੈਂਦੇ ਆ, ਉਦੋਂ ਤੇ ਰੋਟਾਵੀਟਰ ਧੱਕੇ ਮਾਰਨ ਲੱਗ ਜਾਂਦਾ ਟਰੈਕਟਰ ਨੂੰ। ਹੁਣ ਵੱਡਾ ਗੇਅਰ ਲਾ ਰੱਖਿਆ ਤਾਂ ਹੀ ਥੋੜਾ ਸਫਾਈ ਦਾ ਫਰਕ ਆ। ਸਫਾਈ ਤਾਂ ਇਦੋਂ ਵੀ ਸਾਫ਼ ਹੋ ਜਾਂਦੀ ਇਹਦੀ ਹੁਣ। ਫਿਰ ਤਾਂ ਭਲਾਂ ਦੀ ਆਪਾਂ ਆਹ ਗੇੜੇ ਤੇ ਲਾ ਲਈਏ, ਇਹ 'ਚ ਪਰਾਲੀ ਥਿਆਉਣੀ ਨਹੀਂ ਆਪਾਂ ਨੂੰ। ਉਧਰ ਤਾਂ ਬਣਾਤੀ ਗੱਲ, ਆਪਾਂ ਲੱਗ ਵੀ ਜਾਣ।
ਲੱਗ ਜਾਣ, ਬਹੁਤ ਵਧੀਆ ਬਣ ਜੂਗਾ,
ਅੱਛਾ, ਆਹ ਲਿਫਟ ਤੇ ਪਾਵਰ ਨਹੀਂ ਪੈਂਦਾ ਨਾ ਫਿਰ।
ਕੋਈ ਫਰਕ ਹੀ ਨਹੀਂ ਪੈਣਾ ਵੀਰੇ।
ਟੈਂ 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 ਟੈਂ। ਧਰ ਦੋ ਬਈ। ਕਿੱਥੇ ਕੜ ਕੱਢਣਗੇ ਦੂਜੇ? ਉਹ ਆਂਦੇ ਸਾਡਾ ਕੜ ਕੱਢ ਜੂ। ਭੈਣ ਦੇ ਬਰਾਬਰ ਤਾਂ ਦੋ ਆ ਜਾਣਗੇ ਉਹ।
ਉਹਦਾ ਮੈਂ ਤਾਂ ਪਹਿਲੀ ਨੂੰ ਕਹਤਾ, ਮੂੰਹ ਤੇ ਕਹਤਾ ਮੈਂ ਤਾਂ ਉਹਨਾਂ ਤੋਂ, ਮੈਂ ਮੁਸ਼ਕਲ ਹੈ ਵੀਰੇ, ਉਹ ਨਹੀਂ
ਉਹਦੇ ਨਾਲ ਦੇ ਖੜੇ ਕਰੇ ਫਿਰ, ਉਹਦੇ ਤਕੜੇ ਖੜੇ ਉਹਦੇ ਨਾਲ ਦੇ ਤਾਂ।
ਸਾਡੇ ਨਹੀਂ ਚੱਲਣਾ, ਸਾਤੋਂ ਨਹੀਂ ਚੱਲਣਾ। ਮੈਂ ਕਿਹਾ ਉਹ ਜਿਹੇ ਤਾਂ ਅਸੀਂ ਬੇਸ ਤੇ ਚਲਾ ਚਲਾ।
ਆ ਦੇਖ, ਐਂ ਕਰ ਦੇਣਾ ਪ੍ਰਵਾਹ ਨਹੀਂ ਸਮਝਦਾ ਭੈਣ ਚੋਦ, ਚੱਕਰ ਸਹੀ ਹੋਣ ਨਾ।
ਹਾਂ ਹਾਂ, ਉਹਦੇ ਉੱਪਰ ਨੂੰ ਟੱਪੀ ਜਾਂਦਾ ਹੈ, ਉਹਦੇ ਉੱਪਰ ਤੋਂ ਟੱਪੀ ਜਾਂਦਾ।
ਮੈਂ ਰੋਟਾਵੀਟਰ ਦੀ ਭੈਣ ਦੇਣਾ।
ਲਓ ਬਾਬੇ, ਉਹ ਦੇਖ ਲਿਆ ਟਰੈਕਟਰ ਚਲਾ ਕੇ ਆਪਾਂ, ਫੁੱਲ ਰਿਪੋਰਟਾਂ ਓਕੇ ਆ। ਤੇ ਹੁਣ ਚੱਲਦੇ ਆ ਘਰੇ, ਤੇ ਘਰੇ ਸੁਪਰ ਸੀਟਰ ਕੱਢ ਕੇ ਫਿਰ ਮਿਲਦੇ ਆ ਏਜੰਸੀ 'ਚ ਜਾ ਕੇ ਆਪਾਂ। ਬਾਈ ਜਾਂਦੇ ਲੈਣਾ ਤਾਂ ਆਹੀ ਲੈਣਾ ਹੈ, ਤੇ ਆਪਾਂ ਕਰ ਲਈਏ ਸੈਟਿੰਗ ਮਾੜੀ ਮੋਟੀ ਇਹਦੀ। ਚਲੋ ਬਾਈ, ਮਿਲਦੇ ਆ ਤੁਹਾਨੂੰ ਏਜੰਸੀ 'ਚ ਜਾ ਕੇ। ਹੁਣ ਆਪਾਂ ਟਰੈਕਟਰ ਵੀ ਧੋਣਾ ਪਊਗਾ ਸਾਰਾ, ਲਵੇੜਤਾ ਆਪਾਂ।